ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਵਿੰਦਰ ਸਿੰਘ ਭੁੱਟੀਵਾਲਾ, ਮੁੱਖ ਸੇਵਾਦਾਰ ਮਨਰੇਗਾ ਜਸਟਿਸ ਮੰਚ। ਅੱਜ ਆਪਾਂ ਦੋਸਤੋ ਇੱਕ ਗਰੀਬ ਪਰਿਵਾਰਾਂ ਦੀ ਗੱਲ ਕਰਦੇ ਹਾਂ ਜਿਹੜਾ ਮਨਰੇਗਾ ਨਾਲ ਸੰਬੰਧਿਤ ਸੀ। ਇਹ ਸਭ ਤੋਂ ਵੱਡੀ ਨਾਕਾਮੀ ਹੈ ਪੰਜਾਬ ਸਰਕਾਰ ਦੀ। ਜਿਉਂ ਮਨਰੇਗਾ ਚੱਲੀ ਸੀ, ਅੱਜ ਤੱਕ ਨਰੇਗਾ ਬੰਦ ਨਹੀਂ ਹੋਈ ਸੀ। ਚਲੋ ਠੀਕ ਹੈ, ਕਦੇ ਕੰਮ ਘੱਟ ਤੇ ਕਦੇ ਕੰਮ ਵੱਧ ਚੱਲਦਾ ਸੀਗਾ। ਸਭ ਤੋਂ ਪੰਜਾਬ ਦੀ ਨਿਕੰਮੀ ਸਰਕਾਰ ਹੈ ਜਿਹਨੇ ਨਰੇਗਾ ਦਾ ਪੈਸੇ ਨੂੰ ਗਲਤ ਵਰਤੋਂ ਕਰਕੇ ਨਰੇਗਾ ਬੰਦ ਕਰਾਤੀ ਹੈ। ਤੇ ਅੱਜ ਜਿਹੜੀ ਮਨਰੇਗਾ ਵਾਲਿਆਂ ਦੀ ਵਿਚਾਰਿਆਂ ਦੀ ਹੈ, ਉਹ ਕਾਲੀ ਦੀਵਾਲੀ ਹੈ। 6 ਮਹੀਨੇ ਹੋ ਗਏ, ਕੋਈ ਵੀ ਕੰਮ ਨਹੀਂ ਚੱਲਿਆ ਤੇ ਸਾਰੇ ਕੰਮ ਜਿਹੜੇ ਪੱਕੇ ਆ ਉਹ ਬੰਦ ਕਰ ਦਿੱਤੇ ਗਏ। ਇੱਕ ਸਿਰਫ ਪਲਾਂਟੇਸ਼ਨ ਦਾ ਕੰਮ ਰਹਿ ਗਿਆ, ਜਿਹੜਾ ਕਿ ਕਹਿੰਦੇ ਆ ਬੂਟੇ ਲਾਉਣ ਦਾ। ਤੇ ਮੇਰੀ ਜੰਗਲਾਤ ਵਿਭਾਗ ਨੂੰ ਤੇ ਨਹਿਰੀ ਵਿਭਾਗ ਨੂੰ ਬੇਨਤੀ ਹੈ, ਜਿਹੜੇ ਹੁਣ ਖਾਲੇ ਢਾਹ ਕੇ ਪਾਈਪਾਂ ਪਾਈਆਂ ਗਈਆਂ, ਉਹ 11 11 12 12 ਫੁੱਟ ਹੈ ਜਿਹੜਾ ਉਹ ਜਗ੍ਹਾ ਖਾਲੀ ਹੋਈ ਵੀ ਹੈ, ਜੋ ਕਿ ਜਨਰਲ ਤਬਕੇ ਨੇ, ਜ਼ਿਮੀਂਦਾਰਾਂ ਨੇ ਉਹਨੂੰ ਖਾਲੇ ਢਾਹ ਕੇ ਥੱਲੇ ਪਾਈਪਾਂ ਪਾ ਲਈਆਂ ਤੇ ਉਹ ਜਗ੍ਹਾ ਜਿਹੜੀ ਹੈ ਉਹ ਵਿਹਲੀ ਹੋ ਗਈ ਆ, ਉਹਨੂੰ ਵਾਹੀਵਾਨ ਬਣਾ ਲਿਆ। ਤੇ ਮੇਰੀ ਜੰਗਲਾਤ ਵਿਭਾਗ ਨੂੰ ਇਹ ਬੇਨਤੀ ਹੈ ਵੀ ਜਿਹੜੇ ਖਾਲੇ ਢਾਹ ਕੇ ਪਾਈਪਾਂ ਪਾਈਆਂ ਗਈਆਂ, ਜਿਹੜਾ ਉਹ ਜਗ੍ਹਾ ਹੈਗੀ ਹੈ 11 11 ਫੁੱਟ ਜਗ੍ਹਾ ਹੈਗੀ ਹੈ, ਉਹਨਾਂ ਤੇ ਬੂਟੇ ਲਵਾਏ ਜਾਣ 11 11 11 ਫੁੱਟ ਜਗ੍ਹਾ ਤੇ, ਤੇ ਗਰੀਬ ਨੂੰ ਕੰਮ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।